ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਜੋ ਅਸੀਂ ਵਿਚਾਰ ਕਰਨ ਲੱਗੇ ਹਾਂ ਸਾਂਝੇ, ਇਹ ਹੈਗੇ ਨੇ ਕਿ ਜੋ ਮਨੁੱਖੀ ਹਸਤੀ ਹੈ, ਇਸ ਦੇ ਕਿਹੜੇ-ਕਿਹੜੇ ਪੰਜ ਤੱਤ ਨੇ। ਜੋ ਮਨੁੱਖੀ ਸਰੀਰ ਹੈ, ਇਸ ਦੇ ਪੰਜ ਤੱਤਾਂ ਬਾਰੇ ਤਾਂ ਲਗਭਗ ਸਾਰਿਆਂ ਨੂੰ ਹੀ ਪਤਾ ਹੈ ਕਿ ਪਾਣੀ ਹੈ, ਅਗਨੀ ਹੈ, ਹਵਾ ਹੈ, ਮਿੱਟੀ ਹੈ ਤੇ ਆਕਾਸ਼ ਹੈ। ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਕਈ ਤਰ੍ਹਾਂ ਦੇ ਗੁਰ ਆਦੇਸ਼ ਮਿਲਦੇ ਨੇ ਇਸ ਸੰਬੰਧੀ, ਜਿਵੇਂ ਮਾਰੂ ਮਹੱਲਾ ਪਹਿਲਾ ਅੰਗ ਦਸ ਸੌ ਇਕੱਤੀ ਦੇ ਉੱਤੇ ਹੈ, ਅਪ ਤੇਜ ਵਾਏ ਪ੍ਰਿਥਮੀ ਆਕਾਸ਼ਾ, ਤਿਨ ਮੈਂ ਪੰਜ ਤੱਤ ਘਰ ਵਾਸਾ। ਇਹਨਾਂ ਪੰਜਾਂ ਤੱਤਾਂ ਦੇ ਵਿੱਚ ਪ੍ਰਭੂ ਦਾ ਵਾਸਾ ਹੈ। ਅਪ ਹੁੰਦਾ ਪਾਣੀ, ਤੇਜ ਹੈ ਅਗਨੀ, ਵਾਏ ਹੈ ਹਵਾ, ਪ੍ਰਿਥਮੀ ਹੈ ਮਿੱਟੀ ਤੇ ਆਕਾਸ਼ਾ ਹੈ ਜੋ ਯੂਨੀਵਰਸ ਦਾ ਬਿਲਡਿੰਗ ਬਲਾਕ ਹੈ, ਜਿਸ ਨੂੰ ਅਸੀਂ ਡਾਰਕ ਮੈਟਰ ਵੀ ਕਹਿੰਦੇ ਹਾਂ, ਡਾਰਕ ਐਨਰਜੀ ਵੀ ਕਹਿੰਦੇ ਹਾਂ। ਅਪ ਵਾਏ, ਅਪ ਤੇਜ ਵਾਏ ਪ੍ਰਿਥਮੀ ਆਕਾਸ਼ਾ, ਤਿਨ ਮੈਂ ਪੰਜ ਤੱਤ ਘਰ ਵਾਸਾ। ਇਸੇ ਤਰ੍ਹਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਦੀ ਦੂਜੀ ਪੌੜੀ ਦੇ ਵਿੱਚ ਵੀ ਭਾਈ ਗੁਰਦਾਸ ਜੀ ਦੱਸ ਰਹੇ ਨੇ, ਪੌਣ ਪਾਣੀ ਬੈਸੰਤਰੋ, ਪੌਣ ਪਾਣੀ ਬੈਸੰਤਰੋ, ਬੈਸੰਤਰੋ ਮਤਲਬ ਅੱਗ, ਚੌਥੀ ਧਰਤੀ ਸੰਗ ਮਿਲਾਈ, ਪੰਚਮ ਵਿੱਚ ਆਕਾਸ਼ ਕਰ ਕਰਤਾ, ਛਟਮ ਅਦਿਸ਼ਟ ਸਮਾਈ। ਸੋ ਜੋ ਮਨੁੱਖੀ ਸਰੀਰ ਹੈ, ਇਸ ਦੇ ਪੰਜ ਜਿਹੜੇ ਤੱਤ ਨੇ, ਪਵਨ, ਪਾਣੀ, ਅੱਗ, ਮਿੱਟੀ ਤੇ ਆਕਾਸ਼, ਇਹ ਦੇ ਬਾਰੇ ਤਾਂ ਅਸੀਂ ਕਾਫੀ ਜਾਣਦੇ ਹਾਂ, ਸੁਣਦੇ ਹਾਂ, ਆਲਮੋਸਟ ਹਰ ਕੋਈ ਜਾਣਦਾ ਇਸ ਬਾਰੇ। ਪਰੰਤੂ ਜੋ ਮਨੁੱਖੀ ਹਸਤੀ ਜੋ ਹੈ, ਇਸ ਦੇ ਵੀ ਅੱਗੇ ਪੰਜ ਤੱਤ ਨੇ। ਇਹ ਕਿਹੜੇ ਕਿਹੜੇ ਤੱਤ ਨੇ? ਇਹ ਮਾਰੂ ਮਹੱਲਾ ਪੰਜਵਾਂ ਅੰਗ ਇੱਕ ਹਜ਼ਾਰ ਸੱਤ, ਇੱਕ ਹਜ਼ਾਰ ਸੱਤ ਦੇ ਉੱਤੇ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਦੱਸ ਰਹੇ ਨੇ ਕਿ ਜੀਉ ਮਨ ਤਨ ਪ੍ਰਾਣ ਪ੍ਰਭ ਕੇ ਤੂੰ ਆਪਨ ਆਪ ਨਿਵਾਰ। ਸੋ ਇਹ ਪੰਜ ਐਲੀਮੈਂਟ ਨੇ ਮਨੁੱਖੀ ਜਾਮੇ ਦੇ, ਮਨੁੱਖੀ ਹਸਤੀ ਦੇ।
ਕਿਹੜੇ ਕਿਹੜੇ? ਜੀਉ, ਪਹਿਲਾ ਹੈ ਜੀਉ, ਜਿਸ ਨੂੰ ਜੋਤ ਵੀ ਕਹਿੰਦੇ ਨੇ। ਦੂਜਾ ਹੈ ਮਨ, ਤੀਸਰਾ ਹੈ ਤਨ, ਚੌਥਾ ਹੈ ਪ੍ਰਾਣ ਤੇ ਪੰਜਵਾਂ ਹੈ ਹਉਮੈ। ਇਹ ਪੰਜਾਂ ਨੂੰ ਮਿਲਾ ਕੇ ਇਹ ਜੋ ਮਨੁੱਖੀ ਹਸਤੀ ਜਾਂ ਮਨੁੱਖੀ ਜਾਮਾ ਬਣਦਾ ਹੈ, ਜਾਂ ਜਿੰਨੇ ਵੀ ਅਸੀਂ ਜੀਵ ਆਤਮਾਵਾਂ ਪਸ਼ੂਆਂ ਦੇ ਰੂਪ ਵਿੱਚ ਜਾਂ ਪੰਛੀਆਂ ਦੇ ਰੂਪ ਵਿੱਚ ਜਾਂ ਬਨਸਪਤੀ ਦੇ ਰੂਪ ਵਿੱਚ ਦੇਖਦੇ ਹਾਂ, ਇਹ ਸਾਰਿਆਂ ਦਾ ਜੋ ਮੁਜੱਸਮਾ ਹੈ ਇਹਨਾਂ ਪੰਜਾਂ ਤੱਤਾਂ ਦਾ ਹੀ ਮੁਜੱਸਮਾ ਹੈ। ਜੀਉ ਜਾਂ ਜੋਤ ਬਾਰੇ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਗੁਰ ਆਦੇਸ਼ ਨੇ, ਜੀਉ ਜਾਂ ਜੋਤ ਕੀ ਹੈ ਕਿ ਜੋ ਸਾਡੇ ਮਨ ਨੂੰ ਪ੍ਰਕਾਸ਼ਿਤ ਕਰਦੀ ਹੈ। ਜਦੋਂ ਤੋਂ ਸਾਡਾ ਮਨ ਸਾਹਿਬ ਜਦੋਂ ਤੋਂ ਸਾਡਾ ਮਨ ਪ੍ਰਭੂ ਪਰਮਾਤਮਾ ਤੋਂ ਵਿਛੜਿਆ ਹੈ, ਜਦੋਂ ਤੋਂ ਜਦੋਂ ਇਹ ਖੇਡ ਸ਼ੁਰੂ ਹੋਈ ਉਦੋਂ ਤੋਂ ਸਾਡਾ ਮਨ ਪ੍ਰਭੂ ਪਰਮਾਤਮਾ ਤੋਂ ਵਿਛੜਿਆ ਹੈ। ਜਨਮਾਂ ਜਨਮਾਂਤਰਾਂ ਦੀ ਦੇ ਚੱਕਰ ਕੱਢਦਾ ਹੋਇਆ ਇਹਦਾ ਇੱਕੋ ਹੀ ਜੋ ਮਕਸਦ ਹੈ, ਉਹ ਵਾਪਸ ਪ੍ਰਭੂ ਪਰਮਾਤਮਾ ਨੂੰ ਮਿਲ ਲੈਣਾ। ਤੇ ਜਿਵੇਂ ਇੱਕ ਘੜੇ ਦੇ ਵਿੱਚ ਪਾਣੀ ਹੈ, ਉਸ ਦੇ ਵਿੱਚ ਚੰਦਰਮਾ ਦਾ ਜਿਵੇਂ ਅਕਸ ਪੈਂਦਾ ਹੈ, ਸੋ ਜਦੋਂ ਤੋਂ ਇਹ ਜੋ ਮਨ ਹੈ ਪ੍ਰਭੂ ਪਰਮਾਤਮਾ ਤੋਂ ਅਲੱਗ ਹੋਇਆ ਹੈ, ਉਦੋਂ ਤੋਂ ਹੀ ਇਸ ਮਨ ਦੇ ਉੱਤੇ ਅਲੱਗ ਹੁੰਦੇ ਸਾਰ ਹੀ ਪ੍ਰਭੂ ਪਰਮਾਤਮਾ ਦੀ ਜੋਤ ਪੈ ਰਹੀ ਹੈ। ਉਹ ਜੋ ਜੋਤ ਹੈ ਇਸ ਨੂੰ ਚੇਤਨਤਾ ਬਖਸ਼ਦੀ ਹੈ। ਜਿਹੜੇ ਗੁਰਸਿੱਖ ਪ੍ਰਭੂ ਪਰਮਾਤਮਾ ਦੇ ਚਰਨਾਂ ਤੇ ਪਹੁੰਚ ਜਾਂਦੇ ਨੇ, ਇਸੇ ਜੋਤ ਤੋਂ ਉਹਨਾਂ ਨੂੰ ਫਿਰ ਅਨਹਦ ਨਾਦ ਸੁਣਾਈ ਦਿੰਦਾ ਹੈ, ਸ਼ਬਦ ਸੁਣਾਈ ਦਿੰਦਾ ਹੈ। ਇਸੇ ਸ਼ਬਦ ਦੇ ਨਾਲ ਅਭੇਦ ਹੋ ਕੇ ਫਿਰ ਉਹ ਵਾਪਸ ਪਰਮਾਤਮਾ ਦੇ ਚਰਨਾਂ ਵਿੱਚ ਸਮਾ ਜਾਂਦੇ ਨੇ। ਸੋ ਇਹ ਜੋ ਜੀਉ ਹੈ ਜਾਂ ਜੋ ਜੋਤ ਹੈ, ਜੋ ਸਾਨੂੰ ਹਰ ਵੇਲੇ ਸੁਚੇਤ ਕਰੀ ਰੱਖਦੀ ਹੈ, ਚੇਤਨ ਕਰੀ ਰੱਖਦੀ ਹੈ, ਸਰੀਰ ਨੂੰ ਵੀ ਚੇਤਨ ਕਰਦੀ ਹੈ, ਮਨ ਨੂੰ ਵੀ ਚੇਤਨ ਕਰਦੀ ਹੈ, ਸਾਨੂੰ ਚੰਗੇ ਪਾਸੇ ਜਾਂ ਭੈੜੇ ਪਾਸੇ ਨਾ ਜਾਣ ਦੇ ਲਈ ਸਾਨੂੰ ਬਾਰ-ਬਾਰ, ਜਿਹਨੂੰ ਅਸੀਂ ਕਹਿੰਦੇ ਕੌਨਸ਼ੀਅਸ ਹੈ ਜਿਹੜੀ ਸਾਡੀ, ਸਾਨੂੰ ਕੌਨਸ਼ੀਅਸ ਮੇਰੀ ਪ੍ਰਿਕ ਕਰਦੀ ਹੈ, ਇਹ ਬਾਰ-ਬਾਰ ਸਾਨੂੰ ਦੱਸਦੀ ਹੈ ਕਿ ਤੁਸੀਂ ਇੱਧਰ ਜਾਣਾ, ਇੱਧਰ ਨਹੀਂ ਜਾਣਾ। ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਜੋਤ ਜਾਂ ਜੀਉ ਦੇ ਕਈ ਸਾਰੇ ਗੁਰ ਆਦੇਸ਼ ਨੇ ਕਿ ਹੱਬ ਸਮਾਣੀ ਜੋਤ ਜਿਉ ਜਲ ਘਟਾਊ ਚੰਦਰਮਾ, ਮਾਰੂ ਮਹੱਲਾ ਪੰਜਵਾਂ ਅੰਗ ਦਸ ਸੌ ਨੜਿਨਵੇਂ ਦੇ ਉੱਤੇ। ਜਿਵੇਂ ਚੰਦਰਮਾ ਘੜਿਆਂ ਦੇ ਜਲ ਦੇ ਵਿੱਚ ਅਕਸ ਦੇ ਰੂਪ ਵਿੱਚ ਸਮਾਇਆ ਹੋਇਆ ਹੈ, ਇਸੇ ਤਰੀਕੇ ਨਾਲ ਜੋ ਜੋਤ ਹੈ ਉਹ ਸਾਰਿਆਂ ਮਨਾਂ ਦੇ ਉੱਤੇ ਆਪਣਾ ਆਪਣਾ ਪ੍ਰਕਾਸ਼ ਪਾਉਂਦੀ ਹੈ। ਵਾਹਿਗੁਰੂ। ਇਸੇ ਤਰ੍ਹਾਂ ਰਾਮਕਲੀ ਮਹੱਲਾ ਪੰਜਵਾਂ ਅੰਗ ਨੌ ਸੌ ਪੈਂਸਠ ਦੇ ਉੱਤੇ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਦੱਸਦੇ ਨੇ, ਜੀਆਂ ਅੰਦਰ ਜੀਉ ਸਭ ਕੁਝ ਜਾਣਦਾ। ਇਹ ਸਾਡੇ ਸਾਰੇ ਭੇਤ ਜਾਣਦੇ ਆ। ਅਸੀਂ ਜੋ ਕੁਝ ਕਰਦੇ ਹਾਂ, ਆਪਣੇ ਮਨ ਦੇ ਅੰਦਰ ਜੋ ਕੁਝ ਸੋਚਦੇ ਹਾਂ, ਐਵੇਂ ਅੱਖਾਂ ਹਲਕੇ ਜਿਹਾ ਕਿਣਕਾ ਮਾਤਰ ਵੀ ਸੋਚਦੇ ਹਾਂ, ਇਹ ਉਸ ਜੋਤ ਨੂੰ ਸਭ ਪਤਾ ਹੈ ਕਿ ਅਸੀਂ ਕੀ ਸੋਚ ਰਹੇ ਹਾਂ, ਕਿਉਂ ਸੋਚ ਰਹੇ ਹਾਂ। ਭਾਵੇਂ ਦੁਨੀਆ ਨੂੰ ਧੋਖਾ ਦੇ ਸਕਦੇ ਹਾਂ, ਪਰ ਜੋ ਜੋਤ ਸਾਡੇ ਮਨ ਦੇ ਅੰਦਰ ਸਮਾਈ ਹੈ, ਸਾਡੀ ਮਨ ਨੂੰ ਚੇਤਨਤਾ ਬਖਸ਼ਦੀ ਹੈ, ਇਹ ਤੋਂ ਕੁਝ ਨਹੀਂ ਛੁਪਾਇਆ ਜਾ ਸਕਦਾ। ਸਭ ਕੁਝ ਜਾਣਦਾ, ਉਹ ਸਾਡੇ ਬਾਰੇ ਸਭ ਕੁਝ ਜਾਣਦਾ। ਜਦੋਂ ਦਰਗਹਿ ਤੇ ਲੇਖਾ ਹੁੰਦਾ ਹੈ ਤਾਂ ਇਹ ਜੋ ਪ੍ਰਭੂ ਪਰਮਾਤਮਾ ਦੀ ਜੋ ਇਨਫੋਰਮੇਸ਼ਨ ਸਿਸਟਮ ਹੈ, ਜੋ ਜੋਤ ਹੈ, ਉਹ ਸਾਡੇ ਸਾਰੇ ਭੇਦ ਖੋਲ੍ਹ ਦਿੰਦੀ ਹੈ। ਵਾਹਿਗੁਰੂ। ਸਭ ਮਹਿ ਜੀਉ ਜੀਉ ਹੈ ਸੋਈ, ਘਟ ਘਟ ਰਿਹਾ ਸਮਾਈ। ਮਲ੍ਹਾਰ ਮਹੱਲਾ ਪਹਿਲਾ ਅੰਗ ਬਾਰਾਂ ਸੌ ਤਿਹੱਤਰ। ਇਹ ਘਟ ਘਟ ਵਿੱਚ ਸਮਾਇਆ ਹੋਇਆ ਹੈ। ਇਸੇ ਤਰੀਕੇ ਨਾਲ ਗਉੜੀ ਕਬੀਰ ਜੀ ਅੰਗ ਤਿੰਨ ਸੌ ਤੀਹ ਦੇ ਉੱਤੇ ਕਿਰਪਾ ਕਰਕੇ ਦੱਸ ਰਹੇ ਨੇ ਕਿ ਜੀਉ ਏਕ ਅਰ ਸਗਲ ਸਰੀਰਾ, ਸਾਰੇ ਸਰੀਰਾਂ ਦੇ ਵਿੱਚ ਜੋ ਉਹ ਜੋਤ ਹੈ ਉਹ ਉਸੇ ਪ੍ਰਭੂ ਪਰਮਾਤਮਾ ਦੀ ਜੋਤ ਹੈ, ਉਹ ਇੱਕੋ ਪਰਮਾਤਮਾ ਦੀ ਜੋਤ ਹੈ, ਉਹ ਸਾਰੇ ਸਰੀਰਾਂ ਵਿੱਚ ਫੈਲੀ ਹੋਈ ਹੈ। ਵਾਹਿਗੁਰੂ। ਇਹ ਤਾਂ ਹੈ ਜੋ ਸਾਡੀ ਇਸ ਜੀਵ ਹਸਤੀ ਨੂੰ ਚੇਤਨਤਾ ਬਖਸ਼ਦੇ ਆ, ਜੀਉ ਜਾਂ ਜੋਤ। ਦੂਸਰਾ ਜੋ ਮੇਨ ਐਲੀਮੈਂਟ ਸਾਡੇ ਇਸ ਹਸਤੀ ਦਾ ਹੈ ਉਹ ਹੈ ਮਨ। ਜੋ ਸਾਡਾ ਜਦੋਂ ਅਸੀਂ ਪ੍ਰਭੂ ਪਰਮਾਤਮਾ ਤੋਂ ਇਹ ਮਨ ਵਿਛੜਿਆ, ਅਸੀਂ ਬੇਸਿਕਲੀ ਮਨ ਹੀ ਹਾਂ। ਜਦੋਂ ਇਹ ਸਾਡੀ ਜੋ ਮੇਨ ਹਸਤੀ, ਜੋ ਇੰਟਰਨਲ ਹਸਤੀ ਜੋ ਪਰਮਾਤਮਾ ਤੋਂ ਜਦੋਂ ਵਿਛੜੀ, ਤਾਂ ਜਿਵੇਂ ਮੰਨ ਲਓ ਰੂੰ ਦੇ ਦੋ, ਰੂੰ ਦਾ ਬਹੁਤ ਵੱਡਾ ਇੱਕ ਗੋਬੜਾ ਹੋਵੇ, ਉਹ ਤੋਂ ਤੁਸੀਂ ਹਲਕਾ ਜਿਹਾ ਰੂੰ ਕੱਟ ਕੇ ਅਲੱਗ ਤੋਂ ਰੱਖ ਦਿਓ ਤਾਂ ਉਹ ਦਿਖੇਗਾ ਅਲੱਗ, ਪਰ ਉਹਦੇ ਕਰੈਕਟਰਿਸਟਿਕ ਬਿਲਕੁਲ ਹੂਬਹੂ ਮੇਨ ਰੂੰ ਵਰਗੇ ਹੀ ਹੁੰਦੇ ਨੇ। ਜਿਵੇਂ ਸਮੁੰਦਰ ਹੈ, ਸਮੁੰਦਰ ਚੋਂ ਤੁਸੀਂ ਇੱਕ ਗਲਾਸ ਸਮੁੰਦਰ ਦਾ ਪਾਣੀ ਭਰ ਲਓ ਤਾਂ ਉਹ ਦੇ ਉਸ ਦਾ ਸਮੁੰਦਰ ਗਲਾਸ ਦਾ ਪਾਣੀ ਦਾ ਜੋ ਸਰੂਪ ਹੈ, ਉਸਦੇ ਜੋ ਕਰੈਕਟਰਿਸਟਿਕਸ ਨੇ, ਉਹਦੇ ਜੋ ਕੈਮੀਕਲ ਕੰਪੋਜੀਸ਼ਨ ਹੈ, ਉਸਦੇ ਜੋ ਉਹਦਾ ਟੇਸਟ ਹੈ, ਉਸਦੇ ਜੋ ਵੀ ਗੁਣ ਨੇ, ਉਹ ਹੂਬਹੂ ਸਮੁੰਦਰ ਦੇ ਪਾਣੀ ਨਾਲ ਮੈਚ ਕਰਦੇ ਨੇ। ਇਸੇ ਤਰੀਕੇ ਨਾਲ ਜਦੋਂ ਅਸੀਂ ਪ੍ਰਭੂ ਪਰਮਾਤਮਾ ਤੋਂ ਅਲੱਗ ਹੋਏ, ਪ੍ਰਭੂ ਪਰਮਾਤਮਾ ਨੇ ਇਹ ਗੇਮ ਸ਼ੁਰੂ ਕੀਤੀ ਤਾਂ ਸਾਨੂੰ ਅਲੱਗ, ਇਹ ਜੋ ਮਨ ਨੂੰ ਅਲੱਗ ਕੀਤਾ, ਬਈ ਬੱਚਿਆ, ਹੁਣ ਤੂੰ ਵਾਪਸ ਮੈਨੂੰ ਆ ਕੇ ਮਿਲ ਲੈ। ਤਾਂ ਉਹ ਜੋ ਸਾਨੂੰ ਜੋ ਅਲੱਗ ਕੀਤਾ, ਤਾਂ ਉਹ ਬਿਲਕੁਲ ਹੂਬਹੂ ਮਨ ਦਾ ਸਰੂਪ ਉਸ ਪ੍ਰਭੂ ਪਰਮਾਤਮਾ ਦੇ ਰੂਪ ਨਾਲ ਮੈਚ ਕਰਦਾ ਹੈ। ਉਨਾ ਹੀ ਨਿਰਮਲ ਹੈ ਮਨ ਜਿੰਨਾ ਪ੍ਰਭੂ ਪਰਮਾਤਮਾ ਨਿਰਮਲ ਹੈ, ਉਨਾ ਹੀ ਪ੍ਰਕਾਸ਼ਮਈ ਹੈ ਜਿੰਨਾ ਪ੍ਰਭੂ ਪਰਮਾਤਮਾ ਪ੍ਰਕਾਸ਼ਮਈ ਹੈ। ਜਦੋਂ ਇਹਦੇ ਵਿੱਚ ਆ ਕੇ ਹਉਮੈ ਮਿਲ ਜਾਂਦੀ ਹੈ ਤਾਂ ਇਹ ਮੈਲਾ ਹੋ ਜਾਂਦਾ ਹੈ, ਇਹ ਦੁਸ਼ਟੀ ਹੋ ਜਾਂਦਾ ਹੈ, ਇਹ ਲੋਕਾਂ ਦੇ ਨਾਲ ਕਾਮ, ਕ੍ਰੋਧ, ਲੋਭ, ਹੰਕਾਰ, ਇਹਦੇ ਤੇ ਫਿਰ ਪੰਜ ਜਿਹੜੇ ਜਿਹੜੇ ਵੈਰੀ ਨੇ ਇਹਦੇ ਉੱਤੇ ਆਪਣਾ ਦਬਾਅ ਪਾ ਲੈਂਦੇ ਨੇ, ਇਹਨੂੰ ਚੰਗਾ ਮੈਲਾ ਮੈਲਿਆਂ ਚੋਂ ਮੈਲਾ ਤੋਂ ਕਰ ਦਿੰਦੇ ਨੇ, ਕਮੀਨਿਆਂ ਚੋਂ ਕਮੀਨਾ ਕਰ ਦਿੰਦੇ ਨੇ, ਬਹੁਤ ਭੈੜਾ ਕਰ ਦਿੰਦੇ ਨੇ। ਤੇ ਇਸ ਮਨੁੱਖੀ ਖੇਡ ਦੀ ਇਹੀ ਇਹੀ ਇੱਕ ਜੋ ਕਾਰਜ ਹੈ ਕਿ ਇਸ ਮਨ ਦੇ ਵਿੱਚੋਂ ਹਉਮੈ ਨੂੰ ਸੁਕਾ ਕੇ ਵਾਪਸ ਨਿਰਮਲ ਮਨ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋਣਾ ਹੈ। ਸੋ ਮਨ ਦੇ ਲਈ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਗੁਰ ਆਦੇਸ਼ ਨੇ ਆਸਾ ਮਹੱਲਾ ਤੀਜਾ ਅੰਗ ਚਾਰ ਸੌ ਚਾਲੀ ਦੇ ਉੱਤੇ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਆਪਣੇ ਆਪ ਨੂੰ ਪਛਾਣ, ਤੂੰ ਹੂਬਹੂ ਪਰਮਾਤਮਾ ਪ੍ਰਭੂ ਪਰਮਾਤਮਾ ਦਾ ਸਰੂਪ ਹੈ। ਇਸੇ ਤਰੀਕੇ ਨਾਲ ਗੌਣ ਮਹੱਲਾ ਪੰਜਵਾਂ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੰਗ ਅੱਠ ਸੌ ਅਠਾਹਠ ਦੇ ਉੱਤੇ ਕਿਰਪਾ ਕਰਕੇ ਦੱਸ ਰਹੇ ਨੇ ਕਿ ਪਰਾਤਮਾ ਪਾਰ ਬ੍ਰਹਮ ਕਾ ਰੂਪ, ਤਮ ਹੁੰਦਾ ਹਨੇਰਾ, ਹਨੇਰੇ ਤੋਂ ਪਹਿਲੇ ਦਾ ਜੋ ਨਿਰਮਲ ਮਨ ਹੈ ਪਰਾਤਮਾ, ਜਿਵੇਂ ਅਸੀਂ ਪ੍ਰਾਕਿਰਤੀ ਕਹਿੰਦੇ ਹਾਂ, ਜਿਸ ਵਿੱਚ ਅਜੇ ਕਿਰਤ ਜਾਂ ਕਿਸੇ ਦੀ ਕਿਰਤ ਨਹੀਂ ਮੈਚ ਕੀਤੀ। ਜਿਵੇਂ ਅਸੀਂ ਬਾਹਰ ਗਾਰਡਨ 'ਚ ਬੈਠਦੇ ਹਾਂ, ਗਾਰਡਨ ਨੂੰ ਅਸੀਂ ਇਹ ਨਹੀਂ ਕਦੀ ਕਦੀ ਕਹਿੰਦੇ ਵੀ ਅਸੀਂ ਨੇਚਰ 'ਚ ਬੈਠੇ ਹੋਏ ਹਾਂ, ਗਾਰਡਨ 'ਚ ਬੈਠੇ ਹੋਏ ਹਾਂ। ਜਿਵੇਂ ਅਸੀਂ ਸਵਿਮਿੰਗ ਪੂਲ 'ਚ ਸਵਿਮਿੰਗ ਕਰਦੇ ਹਾਂ ਜਾ ਕੇ, ਅਸੀਂ ਇਹ ਕਦੀ ਨਹੀਂ ਕਹਿੰਦੇ ਕਿ ਨੇਚਰ ਦੇ ਵਿੱਚ ਜਾ ਕੇ ਅੱਜ ਸਵਿਮਿੰਗ ਕਰਕੇ ਆਏ। ਇਹ ਵੀ ਕਿਉਂਕਿ ਸਵਿਮਿੰਗ ਪੂਲ 'ਚ ਸਵਿਮਿੰਗ ਕਰਕੇ, ਕਿਉਂਕਿ ਉਹਦੇ 'ਚ ਕਿਸੇ ਦੀ ਕਿਰਤ ਮਿਲੀ ਹੋਈ ਹੈ। ਪਰ ਜਦੋਂ ਅਸੀਂ ਸਮੁੰਦਰ ਵਿੱਚ ਜਾ ਕੇ ਕਰਕੇ ਆਏ, ਕਹਿੰਦੇ ਬੜਾ ਮਜ਼ਾ ਆਇਆ, ਨੇਚਰ ਵਿੱਚ ਜਾ ਕੇ ਬੜਾ ਮਜ਼ਾ ਆਉਂਦਾ ਹੈ। ਪਹਾੜਾਂ ਵਿੱਚ ਜਾਂਦੇ ਹਾਂ ਜਿੱਥੇ ਅਜੇ ਕਿਰਤ ਨਹੀਂ ਕਿਸੇ ਦੀ ਐਡ ਹੋਈ, ਕਹਿੰਦੇ ਬੜਾ ਮਜ਼ਾ ਆਇਆ, ਨੇਚਰ ਵਿੱਚ ਜਾ ਕੇ ਬੜਾ ਮਜ਼ਾ ਆਉਂਦਾ ਹੈ। ਪ੍ਰਾਕਿਰਤੀ ਵਿੱਚ ਜਿੱਥੇ ਅਜੇ ਕਿਸੇ ਦੀ ਕਿਰਤ ਨਹੀਂ ਜੁੜੀ, ਇਸੇ ਤਰ੍ਹਾਂ ਪ੍ਰਾਤਮਾ ਜੀ ਹਨੇਰਿਆਂ ਤੋਂ ਪਹਿਲਾਂ ਦਾ ਜੋ ਰੂਪ ਹੈ, ਨਿਰਮਲ ਮਨ ਹੈ, ਪਾਰਬ੍ਰਹਮ ਕਾ ਰੂਪ, ਉਹ ਪ੍ਰਭੂ ਪਾਰਬ੍ਰਹਮ ਦਾ ਹੂਬਹੂ ਸਰੂਪ ਹੈ। ਗੌਣ ਮਹੱਲਾ ਪੰਜਵਾਂ ਅੰਗ ਅੱਠ ਸੌ ਅਠਾਹਠ। ਸੋ ਦੂਜਾ ਜਿਹੜਾ ਜੋ ਤੱਤ ਹੈ ਜੋ ਇਸ ਮਨੁੱਖੀ ਜਾਮੇ ਦਾ, ਪਹਿਲਾ ਹੋ ਗਿਆ ਜੀਉ ਜਾਂ ਜੋਤ, ਤੇ ਦੂਜਾ ਹੋ ਗਿਆ ਮਨ, ਤੀਜਾ ਹੋ ਗਿਆ ਇਹ ਜੋ ਤਨ ਹੈ, ਸਰੀਰ ਜੋ ਪ੍ਰਭੂ ਪਰਮਾਤਮਾ ਨੇ ਸਾਨੂੰ ਦਿੱਤਾ ਹੈ। ਇਸ ਦੇ ਬਾਰੇ ਮਾਰੂ ਮਹੱਲਾ ਪਹਿਲਾ ਅੰਗ ਦਸ ਸੌ ਤੀਹ ਦੇ ਵਿੱਚ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਕੇ ਦੱਸ ਰਹੇ ਨੇ ਕਿ ਪੰਜ ਤੱਤ ਮਿਲ ਕਾਇਆ ਕੀਨੀ। ਇਹ ਜਿਹੜੇ ਪੰਜ ਤੱਤ ਨੇ, ਪਾਣੀ ਹੈ, ਅਗਨੀ ਹੈ, ਹਵਾ, ਮਿੱਟੀ ਤੇ ਆਕਾਸ਼, ਇਹ ਮਿਲ ਕੇ ਇਹ ਕਾਇਆ ਬਣਦੀ ਹੈ। ਇਹ ਕਾਇਆ ਦੇ ਵਿੱਚ ਫਿਰ ਮਨ ਆ ਕੇ ਠਹਿਰਦਾ ਹੈ ਤੇ ਫਿਰ ਨਾਮ ਜਪਦਾ ਹੈ ਤੇ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ ਹੈ।
ਵਡਹੰਸ ਮਹੱਲਾ ਚੌਥਾ ਘੋੜੀਆਂ ਅੰਕ ਪੰਜ ਸੌ ਪਝੱਤਰ ਦੇ ਵਿੱਚ ਸਾਹਿਬ ਕਮਾਲ ਸਾਹਿਬ ਸ਼੍ਰੀ ਰਾਮਦਾਸ ਜੀ ਮਹਾਰਾਜ ਕਿਰਪਾ ਕਰਕੇ ਦੱਸ ਰਹੇ ਨੇ ਕਿ ਘੋੜੀ ਤੇਜਣ ਦੇਹ ਰਾਮ ਉਪਾਈਆ ਰਾਮ। ਇਹ ਜੋ ਸਾਡੀ ਸਰੀਰ ਹੈ, ਦੇਹ ਹੈ, ਇਹਨੂੰ ਘੋੜੀ ਕਹਿ ਕੇ ਸਨਮਾਨਿਤ ਕੀਤਾ ਗਿਆ ਹੈ ਕਿ ਬਈ ਇਹੀ ਉਹ ਘੋੜੀ ਹੈ ਜਿਸ ਤੇ ਚੜ੍ਹ ਕੇ ਪ੍ਰਭੂ ਪਰਮਾਤਮਾ ਨੂੰ ਮਿਲਣ ਜਾਣਾ ਹੈ। ਘੋੜੀ ਤੇਜਣ, ਤੇਜਣ ਹੁੰਦੀ ਘੋੜੀ, ਘੋੜੀ ਤੇਜਣ ਦੇਹ, ਦੇਹ ਮਤਲਬ ਸਰੀਰ, ਰਾਮ ਉਪਾਈਆ ਰਾਮ ਪ੍ਰਭੂ ਪਰਮਾਤਮਾ ਨੇ ਪੈਦਾ ਕੀਤੀ ਹੈ। ਜਿਤ ਹਰ ਪ੍ਰਭ ਜਾਪੈ ਸਾ ਧਨ ਧਨ ਤੁਖਾਈਆ ਰਾਮ। ਜਿਸ ਜਿਤ ਮਤਲਬ ਜਿਸ ਰਾਹੀਂ, ਹਰ ਪ੍ਰਭ ਜਾਪੈ, ਜਾਪੇ ਮਤਲਬ ਜਾਪਦਾ ਹੈ, ਭਾਸਦਾ ਹੈ। ਇਹੀ ਇੱਕ ਰਸਤਾ ਹੈ ਜਿਸ ਰਾਹੀਂ ਮਨ ਉਸ ਪਰਮਾਤਮਾ ਨੂੰ ਜਾਪ ਕੇ, ਜਪ ਜਪ ਕੇ ਉਹ ਪਰਮਾਤਮਾ ਨੂੰ, ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਤੱਕ ਪਹੁੰਚ ਸਕਦਾ ਹੈ। ਸਾ ਧਨ, ਇਹ ਸੋ ਇਹ ਜੋ ਦੇਹ ਹੈ ਜਾਂ ਇਹ ਘੋੜੀ ਜੋ ਹੈ, ਸਾ ਧਨ ਧਨ ਤੁਖਾਈਆਂ, ਤੁਖਾਈਆ ਹੁੰਦਾ ਘੋੜੀ, ਇਹ ਘੋੜੀ ਬੜੀ ਧਨ ਹੈ। ਇਹ ਮਨੁੱਖਾ ਜਨਮ ਬੜੇ ਦਿਨਾਂ ਬਾਅਦ ਮਿਲਦਾ ਹੈ, ਇਹ ਸਰੀਰ ਬੜੇ ਬੜੇ ਮੁੱਦਤਾਂ ਬਾਅਦ ਮਿਲਦਾ ਹੈ। ਸੋ ਇਹ ਜੋ ਘੋੜੀ ਜੋ ਹੈ ਸਾਡੇ ਸਰੀਰ ਦੀ ਜੋ ਜੋ ਦੇਹ ਹੈ, ਇਹ ਤੀਸਰਾ ਤੱਤ ਹੈ ਇਸ ਮਨੁੱਖੀ ਜਾਮੇ ਦਾ, ਇਸ ਮਨੁੱਖੀ ਹਸਤੀ ਦਾ। ਚੌਥਾ ਹੈ ਪ੍ਰਾਣ, ਜਿਸ ਨੂੰ ਬੇਸਿਕਲੀ ਜੋ ਸਾਡੇ ਜ਼ਿੰਦਗੀ ਦਾ, ਸਾਡੀ ਹਸਤੀ ਦਾ ਜੋ ਬੈਟਰੀ ਹੈ ਉਹ ਪ੍ਰਾਣ ਨੇ। ਸਾਹਿਬ ਕਮਾਲ ਸਾਹਿਬ ਸ਼੍ਰੀ ਗ੍ਰੰਥ ਸਾਹਿਬ ਜੀ ਦੇ ਵਿੱਚ ਮਾਰੂ ਮਹੱਲਾ ਪਹਿਲਾ ਅੰਗ ਦਸ ਸੌ ਗਿਆਰਾਂ ਦੇ ਵਿੱਚ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਕੇ ਦੱਸਦੇ ਨੇ ਕਿ ਜੀਉ ਪਿੰਡ ਸਭ ਤਿਸ ਦਾ ਸਾਹ ਤਿੰਨੈ ਵਿੱਚ ਪਾਇਆ। ਜੋ ਪ੍ਰਾਣ ਹੈ ਇਹ ਵੀ ਉਸ ਪ੍ਰਭੂ ਪਰਮਾਤਮਾ ਨੇ ਵਿੱਚ ਟਿਕਾ ਦਿੱਤੇ ਨੇ, ਬੈਟਰੀ ਵੀ ਨਾਲ ਪਾਈ। ਜਿਵੇਂ ਜਿਵੇਂ ਅਸੀਂ ਮੋਬਾਈਲ ਹੈ ਜਾਂ ਇੱਕ ਲੈਪਟਾਪ ਹੈ, ਉਹਦੇ ਵਿੱਚ ਇੱਕ ਬੈਟਰੀ ਪਾਈ ਜਾਂਦੀ ਜਿਸ ਦੇ ਨਾਲ ਉਹ ਸਭ ਚੱਲਦੀ, ਸਾਰਾ ਕੰਮ ਚੱਲਦਾ ਹੈ। ਔਰ ਜੋ ਕੁਝ ਮਰਜ਼ੀ ਫਿੱਟ ਕਰੀ ਜਾਓ ਉਹਦੇ ਵਿੱਚ, ਤੁਸੀਂ ਆਪਣੇ ਚਿਪ ਲਗਾਈ ਜਾਓ ਚੰਗੇ ਚੰਗੇ ਚੰਗੀ ਚੰਗੀ ਕੰਪਨੀਆਂ ਦੇ, ਚੰਗੇ ਚੰਗੇ ਤੁਸੀਂ ਪ੍ਰੋਸੈਸਰ ਲਗਾਈ ਜਾਓ, ਬਹੁਤ ਚੰਗੀ ਤੁਸੀਂ ਉਹਦੀ ਬਾਡੀ ਬਣਾਈ ਜਾਓ, ਪਰ ਜਦ ਤੱਕ ਉਹਦੇ ਵਿੱਚ ਬੈਟਰੀ ਨਹੀਂ ਪਾਉਂਦੀ ਉਹ ਚੱਲੇਗਾ ਨਹੀਂ। ਸੋ ਜੀਉ ਪਿੰਡ ਸਭ ਤਿਸ ਦਾ ਸਾਹੋ ਤਿੰਨੇ ਵਿੱਚ ਪਾਇਆ, ਉਸੇ ਨੇ ਵਿੱਚ ਪ੍ਰਾਣ ਵੀ ਟਿਕਾਏ ਨੇ, ਜਿਹਦੇ ਨਾਲ ਫਿਰ ਇਹ ਜੋ ਸਾਡਾ ਸਰੀਰ ਹੈ ਚੱਲਦਾ ਹੈ, ਨਾਮ ਜਪਦਾ ਹੈ, ਪ੍ਰਭੂ ਪਰਮਾਤਮਾ ਦੇ ਚਰਨਾਂ ਤੱਕ ਪਹੁੰਚਦਾ ਹੈ। ਇਹ ਜੋ ਜੋ ਪ੍ਰਾਣ ਨੇ ਜੋ ਉਸ ਪ੍ਰਭੂ ਪਰਮਾਤਮਾ ਨੇ ਸਾਡੇ ਵਿੱਚ ਟਿਕਾਏ ਨੇ, ਇਹਨਾਂ ਦਾ ਕੀ ਆਧਾਰ ਹੈ, ਇਹਨਾਂ ਦੀ ਰੀਚਾਰਜਿੰਗ ਕਿਵੇਂ ਹੁੰਦੀ ਹੈ? ਇਸ ਦੇ ਵਿੱਚ ਸਾਹਿਬ ਕਮਾਲ ਸਾਹਿਬ ਸ਼੍ਰੀ ਗ੍ਰੰਥ ਸਾਹਿਬ ਜੀ ਵਿੱਚ ਸਿੱਧ ਗੋਸ਼ਟ ਜੋ ਅੰਗ ਨੌ ਸੌ ਬਤਾਲੀ ਤੋਂ ਚੁਤਾਲੀ ਤੱਕ ਹੈ ਸਿੱਧ ਗੋਸ਼ਟ ਵਿੱਚ, ਇਸ ਦੇ ਵਿੱਚ ਅਠਵੰਜਵਾਂ ਜੋ ਪਦ ਹੈ, ਇਸ ਦੇ ਵਿੱਚ ਜੋ ਸਿੱਧ ਨੇ ਇਹ ਪ੍ਰਸ਼ਨ ਕਰਦੇ ਨੇ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਿ ਤ੍ਰੈ ਸੱਤ, ਤਿੰਨ ਤੇ ਸੱਤ ਅੰਗੁਲ ਵਾਈ ਕਹੀਏ। ਜੋ ਸਿੱਧਾਂ ਦੇ ਹਿਸਾਬ ਦੇ ਨਾਲ, ਜੋਗੀਆਂ ਦੇ ਹਿਸਾਬ ਨਾਲ, ਜਦੋਂ ਅਸੀਂ ਸਾਹ ਲੈਂਦੇ ਹਾਂ, ਸਾਡੀ ਨਾਸਾਂ ਚੋਂ ਸਾਹ ਨਿਕਲਦਾ ਤੇ ਦਸ ਉਂਗਲ ਤੱਕ ਬਾਹਰ ਨਿਕਲਦਾ। ਕਹਿੰਦੇ ਨੇ ਤ੍ਰੈ ਸੱਤ ਅੰਗੁਲ ਵਾਈ ਕਹੀਏ, ਪ੍ਰਾਣਾਂ ਦੀ ਇੰਨੀ ਜੋ ਇੰਨੀ ਸ਼ਕਤੀ ਜੋ ਹੈ, ਤਿਸ ਕਹੋ ਕਵਨ ਆਧਾਰੋ, ਉਸਦਾ ਉਸਦਾ ਆਧਾਰ ਕੀ ਹੈ, ਉਹ ਉਸ ਨੂੰ ਕੌਣ ਸਸਟੇਨ ਕਰਦਾ ਹੈ? ਤੇ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਕਿਰਪਾ ਕਰਕੇ ਦੱਸਦੇ ਨੇ ਸੱਠਵੇਂ ਬੰਦ ਦੇ ਵਿੱਚ, ਸੱਠਵੇਂ ਪਦ ਦੇ ਵਿੱਚ, ਸਿੱਧ ਗੋਸ਼ਟ ਦੇ ਵਿੱਚ, ਅੰਗ ਨੌ ਸੌ ਚੁਤਾਲੀ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਕਿ ਤ੍ਰੈ ਸੱਤ ਅੰਗੁਲ ਵਾਈ ਔਧੂ, ਔਧੂ ਹੁੰਦਾ ਹੈ ਜੋਗੀ, ਸੁਨ ਸੱਚ ਆਧਾਰੋ, ਸੁਨ ਸੱਚ ਆਹਾਰੋ। ਸੁਨ ਜੋ ਸੁਨ ਅਵਸਥਾ ਵਿੱਚ ਪ੍ਰਭੂ ਪਰਮਾਤਮਾ ਬੈਠਾ ਹੈ ਤੇ ਉੱਥੇ ਜੋ ਸੱਚ ਨਾਮ ਚੱਲ ਰਿਹਾ ਹੈ, ਹਰੀ ਨਾਮ ਉੱਥੇ ਜੋ ਚੱਲ ਰਿਹਾ ਹੈ, ਜੋ ਉੱਥੇ ਸ਼ਬਦ ਚੱਲ ਰਿਹਾ ਹੈ, ਇਹ ਇਸ ਵਾਈ ਦਾ, ਇਹਨਾਂ ਪ੍ਰਾਣਾਂ ਦਾ ਆਹਾਰ ਹੈ। ਇਹ ਜੋ ਜੋ ਪ੍ਰਾਣ ਨੇ ਉਥੋਂ ਆਪਣੀ ਰੀਚਾਰਜਿੰਗ ਕਰਦੇ ਨੇ। ਤ੍ਰੈ ਸੱਤ ਅੰਗੁਲ ਵਾਈ ਔਧੂ ਸੁਨ ਸੱਚ ਆਹਾਰ। ਜੋ ਸਾਡਾ ਜੋ ਪ੍ਰਾਣ ਹੈ ਤੇ ਜੋ ਅਸੀਂ ਸਾਹ ਸਾਹ ਲਈਦੇ, ਜਿਹਨੂੰ ਸਾਹ ਕਹਿੰਦੇ ਆ ਜਾਂ ਸਵਾਸ ਕਹਿੰਦੇ ਆ, ਉਹ ਅਲੱਗ-ਅਲੱਗ ਚੀਜ਼ਾਂ ਨੇ। ਜਿਹੜੇ ਸਾਡੇ ਸਵਾਸ ਨੇ, ਇਹ ਤਾਂ ਸਾਡੇ ਜੋ ਬੈਟਰੀ ਹੈ ਇਹਨੂੰ ਖਰਚ ਕਰਦੇ ਨੇ। ਸੋ ਪਰ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਗਉੜੀ ਸੁਖਮਨੀ ਮਹੱਲਾ ਪੰਜਵਾਂ ਅੰਗ ਦੋ ਸੌ ਛਿਹੱਤਰ ਤੇ ਦੱਸਦੇ ਨੇ ਕਿ ਪ੍ਰਭ ਪ੍ਰਭ ਭਾਵੇ ਬਿਨ ਸਾਸ ਤੇ ਰੱਖੇ। ਸਾਹਾਂ ਤੋਂ ਬਿਨਾਂ ਵੀ ਪ੍ਰਭੂ ਪਰਮਾਤਮਾ ਕਿਸੇ ਵੀ ਹਸਤੀ ਨੂੰ ਸਾਹ ਤੋਂ ਬਿਨਾਂ, ਪ੍ਰਾਣਾਂ ਦੀ ਗੱਲ ਅਲੱਗ ਹੈ, ਇਹ ਸਾਹ ਦੀ ਗੱਲ ਚੱਲ ਰਹੀ ਜੋ ਅਸੀਂ ਨੱਕ ਦੇ ਨਾਲ ਫੇਫੜੇ ਉੱਪਰ ਥੱਲੇ ਉੱਪਰ ਥੱਲੇ ਕਰਦੇ ਰਹਿੰਦੇ ਹਾਂ। ਵਾਹਿਗੁਰੂ। ਇਸੇ ਤਰੀਕੇ ਨਾਲ ਕਾਹਨੜਾ ਮਹੱਲਾ ਚੌਥਾ ਅੰਗ ਤੇਰਾਂ ਸੌ ਨੌ ਚ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਕਿਰਪਾ ਕਰਕੇ ਦੱਸ ਰਹੇ ਨੇ ਕਿ ਸਾਸਨ ਸਾਸ ਸਾਸ ਬਲ ਪਾਈਐ। ਸਾਹ ਦੇ ਹੁੰਦਿਆਂ ਇੱਕ ਇੱਕ ਸਾਹ ਜਿਹੜਾ ਚੱਲਦਾ ਹੈ ਉਹ ਸ਼ਕਤੀ ਪ੍ਰਾਪਤ ਕਰਦਾ ਹੈ। ਨਹਿ ਸਾਸਨ ਨਾਮ ਧਿਆਵੇਗੋ, ਬਿਨਾਂ ਸਾਹ ਦੇ ਵੀ ਨਹਿ ਸਾਸਨ ਨਾਮ ਧਿਆਵੇਗੋ। ਸਾਹ ਤੇ ਪ੍ਰਾਣ ਅਲੱਗ-ਅਲੱਗ ਨੇ। ਬਿਨ ਬਿਨ ਸਾਸ ਪ੍ਰਭ ਭਾਵੇ ਬਿਨ ਸਾਸ ਤੇ ਰੱਖੇ, ਸਾਸਨ ਸਾਸ ਸਾਸ ਬਲ ਪਾਈਐ, ਨਹਿ ਸਾਸਨ ਨਾਮ ਧਿਆਵੋ। ਸੋ ਇਹ ਜਿਹੜੇ ਸਾਹ ਨੇ ਉੱਪਰ ਥੱਲੇ ਆਉਂਦੇ ਨੇ, ਇਹ ਜੋ ਜੋ ਗੁਰਸਿੱਖ ਨੇ, ਗਿਆਨੀ ਨੇ, ਜੋ ਜਿਨ੍ਹਾਂ ਦੀ ਪ੍ਰਭੂ ਪਰਮਾਤਮਾ ਦੇ ਚਰਨਾਂ ਤੱਕ ਲੀਨ ਹੋ ਗਈ, ਉਹ ਇਸ ਦੇ ਉੱਤੇ ਫਿਰ ਨਿਰਭਰ ਨਿਰਭਰ ਨਹੀਂ ਰਹਿ ਜਾਂਦੇ ਕਿ ਇਹ ਸਾਹ ਜੇ ਧੌਕਣੀ ਚੱਲੇਗੀ ਤੇ ਗੱਲ ਅੱਗੇ ਚੱਲੇਗੀ। ਐਸੇ ਪ੍ਰਾਣ ਹੈਗੇ ਨੇ, ਜਦ ਤੱਕ ਉਹ ਪ੍ਰਾਣ ਰੱਖਦੇ ਨੇ ਆਪਣੇ ਕੋਲੋਂ, ਉਹ ਸਾਹਾਂ ਦੇ ਉੱਤੇ ਫਿਰ ਉਹ ਉਹਨਾਂ ਦੀ ਉਹਨਾਂ ਦੀ ਕੋਈ ਲਿਮਿਟੇਸ਼ਨ ਨਹੀਂ ਰਹਿ ਜਾਂਦੀ ਕਿ ਬਈ ਇਹ ਇਹ ਚੱਲਣਗੇ ਤਾਂ ਗੱਲ ਚੱਲੇਗੀ। ਉਹ ਫਿਰ ਕਈ ਤਰ੍ਹਾਂ ਦੇ ਕਰਤੱਵ ਕਰਦੇ ਨੇ, ਕਰ ਸਕਦੇ ਨੇ, ਵਾਹਿਗੁਰੂ ਜੀ ਕਰਦੇ ਨਹੀਂ ਦੀ ਗੱਲ ਨਹੀਂ, ਕਰ ਸਕਦੇ ਨੇ। ਕਈ ਤਰ੍ਹਾਂ ਦੀਆਂ ਉਹ ਉਹ ਉਹਨਾਂ ਕੋਲੋਂ ਕਈ ਤਰ੍ਹਾਂ ਦੀਆਂ ਸ਼ਕਤੀਆਂ ਨੇ, ਉਹ ਸਾਹ ਤੋਂ ਬਿਨਾਂ ਵੀ ਕਈ ਕੁਝ ਕਰ ਸਕਦੇ ਨੇ। ਵਾਹਿਗੁਰੂ ਬਖਸ਼ਿਸ਼ ਮਹਾਰਾਜ। ਤੇ ਇਹ ਹੈਗਾ ਚੌਥਾ ਐਲੀਮੈਂਟ ਪ੍ਰਾਣ ਦਾ, ਜੋ ਬੈਟਰੀ ਹੈ ਸਾਡੇ ਮਨੁੱਖੀ ਹਸਤੀ ਦੀ। ਤੇ ਪੰਜਵਾਂ ਹੈ ਹਉਮੈ, ਜਿਸ ਜੋ ਸਭ ਤੋਂ ਪਹਿਲਾਂ ਜੋ ਗੁਰਵਾਕ ਅਸੀਂ ਲਿਆ ਸੀ ਮਾਰੂ ਮਹੱਲਾ ਪੰਜਵਾਂ ਅੰਗ ਇੱਕ ਹਜ਼ਾਰ ਸੱਤ ਤੇ, ਜੀਉ ਮਨ ਤਨ ਪ੍ਰਾਣ ਪ੍ਰਭ ਕੇ ਤੂੰ ਆਪਨ ਆਪ ਨਿਵਾਰ। ਆਪਨ ਆਪ ਮਤਲਬ ਹਉਮੈ ਨਿਵਾਰ, ਤੂੰ ਆਪਣੀ ਹਉਮੈ ਨੂੰ ਨਿਵਾਰ। ਸੋ ਜਿਹੜਾ ਹਉਮੈ ਵਾਲਾ ਜੋ ਆਪ ਹੈ, ਆਪਨ ਆਪ ਦਾ ਜੋ ਐਲੀਮੈਂਟ ਹੈ, ਇਹ ਇਸ ਬਾਰੇ ਮਾਰੂ ਮਹੱਲਾ ਪੰਜਵਾਂ ਅੰਗ ਨੌ ਸੌ ਨੜਿਨਵੇਂ ਤੇ ਸਾਹਿਬ ਮਾਂ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਦੱਸਦੇ ਨੇ ਕਿ ਜਿਨ ਰਚ ਰਚਿਆ ਪੁਰਖ ਵਿਧਾਤੇ ਨਾਲੇ ਹਉਮੈ ਪਾਈ। ਸੋ ਨਾਲ ਹੀ ਪ੍ਰਭੂ ਪਰਮਾਤਮਾ ਨੇ ਨਾਲ ਹਉਮੈ ਪਾ ਦਿੱਤੀ ਹੈ। ਇਹ ਜੋ ਮਨ ਫਿਰ ਇਸ ਹਉਮੈ ਦੇ ਅਧੀਨ ਆਪਣੇ ਆਪ ਨੂੰ ਇੱਕ ਵੱਖਰੀ ਹਸਤੀ ਮੰਨ ਲੈਂਦਾ ਹੈ, ਇਹ ਸਰੀਰ ਨੂੰ ਆਪਣਾ ਮੰਨ ਲੈਂਦਾ ਹੈ, ਉਹ ਫਿਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਸ ਤੇ ਪੂਰੇ ਹਾਵੀ ਹੋ ਜਾਂਦੇ ਨੇ। ਇਹ ਮੈਲਾ ਅਤ ਮੈਲਾ ਹੋ ਜਾਂਦਾ ਹੈ ਤੇ ਨਾਮ ਜਪ ਕੇ ਫਿਰ ਇਸਨੇ ਆਪਣੇ ਆਪ ਨੂੰ ਨਿਰਮਲ ਕਰਕੇ ਆਪਣੀ ਅੰਦਰ ਦੀ ਇਸ ਹਉਮੈ ਤੇ ਤ੍ਰਿਸ਼ਨਾ ਨੂੰ ਸੁਖਾ ਕੇ ਵਾਪਸ ਪ੍ਰਭੂ ਪਰਮਾਤਮਾ 'ਚ ਲੀਨ ਹੋਣਾ ਹੁੰਦਾ ਹੈ। ਬਸ ਇਹੀ ਗੇਮ ਹੈ, ਖੇਡ ਹੈ। ਇਹ ਸਰੀਰ ਮਾਇਆ ਕਾ ਪੁਤਲਾ ਵਿੱਚ ਹਉਮੈ ਦੁਸ਼ਟੀ ਪਾਈ। ਸ੍ਰੀ ਰਾਗ ਮਹੱਲਾ ਤੀਜਾ ਅੰਗ ਇਕੱਤੀ ਦੇ ਉੱਤੇ, ਇਹ ਸਰੀਰ ਮਾਇਆ ਕਾ ਪੁਤਲਾ ਵਿੱਚ ਹਉਮੈ ਦੁਸ਼ਟੀ ਪਾਈ। ਸੋ ਇਸ ਜੋ ਜੋ ਸਰੀਰ ਹੈ ਜਾਂ ਮਨੁੱਖੀ ਹਸਤੀ ਹੈ, ਇਸ ਦਾ ਕੀ ਏਮ ਹੈ ਕਿ ਆਪ ਸੇਤੀ ਆਪ ਖਾਇਆ, ਆਪਣੇ ਮਨ ਦੇ ਅੰਦਰੋਂ ਹੀ ਇਸ ਹਉਮੈ ਨੂੰ ਫਿਰ ਖਤਮ ਕੀਤਾ ਜਾਂਦਾ ਹੈ। ਆਪ ਸੇਤੀ ਆਪ ਖਾਇਆ ਤਾਂ ਮਨ ਨਿਰਮਲ ਹੁਆ ਜੋਤੀ ਜੋਤ ਸਮਾਈ। ਫਿਰ ਜਿਹੜੀ ਮਨੁੱਖ ਦੀ ਜਿਹੜੀ ਜੋਤ ਹੈ ਉਹ ਪ੍ਰਭੂ ਪਰਮਾਤਮਾ ਦੀ ਜੋਤ ਵਿੱਚ ਫਿਰ ਲੀਨ ਹੋ ਜਾਂਦੀ ਹੈ। ਵਾਹਿਗੁਰੂ। ਇਹ ਹੈ ਗੁਜਰੀ ਮਹੱਲਾ ਤੀਜਾ ਅੰਗ ਚਾਰ ਸੌ ਨੱਬੇ ਤੇ, ਆਪ ਸੇਤੀ ਆਪ ਖਾਇਆ ਤਾਂ ਮਨ ਨਿਰਮਲ ਹੁਆ ਜੋਤੀ ਜੋਤ ਸਮਾਈ। ਇਹਦਾ ਤਰੀਕਾ ਕੀ ਹੈ? ਤਰੀਕਾ ਹੈ ਵਾਹਿਗੁਰੂ ਦਾ ਨਾਮ ਜਪੋ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵਾਰ ਤੇਰਾਂ ਪੌੜੀ ਦੋ ਦੇ ਵਿੱਚ ਬੜੇ ਹੀ ਕਲੀਅਰ ਸਾਫ਼ ਸ਼ਬਦਾਂ ਵਿੱਚ ਲਿਖਿਆ ਹੈ ਕਿ ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਅਸੀਂ ਉਸ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਜਪ ਜਪ ਕੇ ਜਪ ਜਪ ਕੇ ਇਹ ਜੋ ਸਾਡੀ ਹਉਮੈ ਹੈ ਇਹ ਖਤਮ ਹੋ ਜਾਂਦੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਸਾਡੇ ਪਿੱਛੇ ਪਏ ਨੇ ਇਹ ਫਿਰ ਦੂਰ ਹਟ ਜਾਂਦੇ ਨੇ, ਤ੍ਰਿਸ਼ਨਾਵਾਂ ਖਤਮ ਹੋ ਜਾਂਦੀਆਂ। ਸਾਡਾ ਜਿਹੜਾ ਅੰਦਰ ਤ੍ਰਿਸ਼ਨਾਵਾਂ ਰੂਪੀ ਜੋ ਜਲ ਹੈ ਉਹ ਖਤਮ ਹੋ ਜਾਂਦਾ ਤੇ ਖੋਪੇ ਦੇ ਅੰਦਰ ਜਿਹੜੀ ਗਿਰੀ ਹੈ ਫਿਰ ਖੋਪੇ ਤੋਂ ਅਲੱਗ ਹੋ ਜਾਂਦੀ ਹੈ ਤੇ ਫਿਰ ਜੋਤੀ ਪ੍ਰਭੂ ਪਰਮਾਤਮਾ ਦੇ ਦੀ ਜੋਤ ਵਿੱਚ ਉਹਦੇ ਚਰਨਾਂ ਵਿੱਚ ਮਿਲ ਜਾਂਦੀ ਹੈ। ਸੋ ਇਹ ਪੰਜ ਤੱਤ ਨੇ ਜੋ ਮਨੁੱਖੀ ਹਸਤੀ ਨੂੰ ਬਣਾਉਂਦੇ ਨੇ: ਜੀਉ, ਮਨ, ਤਨ, ਪ੍ਰਾਣ ਤੇ ਹਉਮੈ। ਜੀਉ, ਮਨ, ਤਨ, ਪ੍ਰਾਣ ਪ੍ਰਭ ਕੇ, ਤੂੰ ਆਪਨ ਆਪ ਨਿਵਾਰ। ਮਾਰੂ ਮਹੱਲਾ ਪੰਜਵਾਂ ਅੰਗ ਇੱਕ ਹਜ਼ਾਰ ਸੱਤ ਦੇ ਉੱਤੇ। ਬਖਸ਼ਿਸ਼ ਹੈ ਮਹਾਰਾਜ। ਬਾਣੀ ਦੇ ਵਿਚਾਰ ਕਰਦੇ ਹਾਂ, ਇਹ ਸਾਰੀ ਵਿਚਾਰ ਕਰਦੇ ਹਾਂ, ਕਈ ਤਰ੍ਹਾਂ ਦੀਆਂ ਗਲਤੀਆਂ ਹੋ ਗਈਆਂ ਹੋਣੀਆਂ, ਭੁੱਲ ਚੁੱਕ ਦੀ ਖਿਮਾ ਹੈ। ਸਾਧ ਸੰਗਤ ਜੀ ਮਾਫੀ ਬਖਸ਼ਣ, ਨਾਲ ਆਪਣੀ ਆਸ਼ੀਰਵਾਦ ਬਖਸ਼ਣ। ਵੀਡੀਓ ਖਤਮ ਕਰਨ ਤੋਂ ਪਹਿਲਾਂ ਇੱਕ ਮਿੰਟ ਗੁਰਮੰਤਰ ਦਾ ਜਾਪ ਕਰਾਂਗੇ ਤਾਂ ਕਿ ਸਾਨੂੰ ਵੀ ਆਦਤ ਲੱਗ ਜਾਵੇ ਗੁਰਮੰਤਰ ਦੇ ਜਾਪ ਕਰਨ ਦੀ। ਚੌਵੀ ਘੰਟੇ ਸਾਡੇ ਮਨ ਵਿੱਚ ਵੀ ਵਾਹਿਗੁਰੂ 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 ਦਾ ਜਾਪ ਚੱਲੇ ਤੇ ਅਸੀਂ ਵੀ ਵਡਭਾਗੀ ਬਣ ਕੇ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਵਿੱਚ ਸਮਾ ਜਾਈਏ। ਤੇ ਇਸ ਜੋ ਜੋ ਅਨਐਂਡਿੰਗ ਖੇਡ ਚੱਲ ਰਹੀ ਹੈ, A for apple, B for boy, ਪਤਾ ਨਹੀਂ ਕਿੰਨੇ ਸਾਲਾਂ ਤੋਂ ਕਿੰਨੇ ਜਨਮਾਂ ਤੋਂ ਯਾਦ ਕਰਦੇ ਪਏ ਆ, ਤੇ ਇਹ ਵਾਲੀ ਇਹ ਜਿਹੜਾ ਇਹਦਾ ਪਿੱਛਾ ਛੁੱਟੇ ਤੇ ਆਰਾਮ ਨਾਲ ਵਾਹਿਗੁਰੂ ਦੇ ਚਰਨਾਂ ਕੋਲ ਬੈਠ ਕੇ ਆਨੰਦਮਈ ਰਹੀਏ। ਸੋ ਇੱਕ ਮਿੰਟ ਨਾਮ ਸਿਮਰਨ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਛੁੱਟੀਆਂ ਲਵਾਂਗੇ। ਬਖਸ਼ਿਸ਼ ਕਰੋ ਮਹਾਰਾਜ, ਆਪ ਜੀ ਵੀ ਸਾਥ ਦਿਓ। ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਖਸ਼ਿਸ਼ ਮਹਾਰਾਜ, ਵਾਹਿਗੁਰੂ ਬਖਸ਼ਿਸ਼।